ਹਾਂਜੀ ਫਰੈਂਡਸ, ਕਿਵੇਂ ਹੋ ਸਾਰੇ? ਚਲੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ 350 ਸਾਲ ਕੰਪਲੀਟ ਹੋ ਚੁੱਕਿਆ ਆ ਤੇ ਅੱਜ ਆਪਾਂ ਮੱਥਾ ਟੇਕਣ ਜਾ ਰਹੇ ਆ ਫਤਿਹਗੜ੍ਹ ਸਾਹਿਬ ਜੀ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਫਤਿਹਗੜ੍ਹ ਸਾਹਿਬ ਜੀ ਦਾ, ਜੋ ਗੁਰਦੁਆਰਾ ਸਾਹਿਬ ਹੈ, ਤੇ ਉੱਥੇ ਜੋ ਵੀ ਸਾਨੂੰ ਵਧੀਆ ਲੱਗਿਆ ਸਾਰਾ ਕੁਝ ਦਿਖਾਵਾਂਗੇ। ਤੇ ਇਸ ਟਾਈਮ ਟਾਈਮ ਹੋ ਗਿਆ 10:25 ਤੇ ਹਲੇ ਆਪਾਂ ਘਰੇ ਹੀ ਆ ਤੇ 1-2 ਮਿੰਟ ਤੱਕ ਹੁਣ ਨਿਕਲਣਾ ਆਪਾਂ ਤੇ ਮਿਲਦੇ ਆ ਕੁਝ ਦੇਰ ਬਾਅਦ। ਅੱਜ ਪੱਗ ਬੰਨੀ ਹੋਈ, ਦੱਸਿਓ ਕਿਵੇਂ ਦੀ ਲੱਗ ਰਹੀ ਆ, ਵਧੀਆ ਲੱਗ ਰਹੀ, ਨਹੀਂ ਲੱਗ ਰਹੀ, ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸ ਦਿਓ। ਮਿਲਦੇ ਆ ਕੁਝ ਮਿੰਟ ਬਾਅਦ, ਬਣੇ ਰਹੋ ਬਲੌਗ ਦੇ ਵਿੱਚ। ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆ ਕੜਾਹ ਪ੍ਰਸ਼ਾਦ ਦਾ ਕਾਊਂਟਰ ਆ, ਜੋ ਕਿ ਮੇਨ ਗੇਟ ਦੇ ਬਿਲਕੁਲ ਨਾਲ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ, ਵਿਊ ਬਹੁਤ ਸੋਹਣਾ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇਹ ਉਹ ਗੁਰਦੁਆਰਾ ਆ ਜਿੱਥੇ ਗੁਰੂ ਸਾਹਿਬ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਸ਼ਹੀਦ ਕਰੇ ਸੀ। ਤੇ ਹੁਣ ਤੁਹਾਨੂੰ ਗੇਟ ਦਾ ਵਿਊ ਵੀ ਦਿਖਾਵਾਂਗੇ, ਅੰਦਰ ਦਾ ਵੀਡੀਓਗ੍ਰਾਫੀ ਅਲਾਊਡ ਨਹੀਂ ਹੈ। ਤੇ ਆ ਤੁਸੀਂ ਮੇਨ ਗੇਟ ਚੈੱਕ ਕਰ ਸਕਦੇ ਹੋ। ਤੇ ਹਾਂ, ਮਾਤਾ ਗੁਜਰੀ ਦਾ ਠੰਡਾ ਬੁਰਜ ਹੈ, ਉਹ ਵੀ ਇੱਥੇ ਹੀ ਆ। ਤੇ ਸਾਰੇ ਜਣੇ ਆਓ, ਮੱਥਾ ਟੇਕੋ। ਵਾਹਿਗੁਰੂ।